ਭਾਈ ਗੁਰਜੀਤ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸੀਨੇ ਖਿੱਚ ਜਿਨ੍ਹਾਂ ਨੇ ਖਾਦੀ ਕਾਰ ਆਰਾਮ ਕਦੇ ਨਾ ਵੀਨੇ ਵੀਰ ਮਾਹਬੀਰ ਸਿੰਘ ਅਸਪਾਲੇ ਤੋਂ ਤੇ ਵੀਰ ਕੁਲਦੀਪ ਸਿੰਘ ਇਹ ਖਡੂਰ ਤੋਂ ਦੋਵੇਂ ਹੀ ਲੱਤਾ ਤੋਪਾਜ ਪਰ ਲੱਤਾ ਮਾਲਿਆਂ ਨੂੰ ਸੁਬੇਹ ਦੇ ਰਿਆ ਵੀ ਜਿੱਡੀ ਵੱਡੀ ਲੜਾਈ ਆ ਸਾਨੂੰ ਅੱਧਿਆਂ ਵੱਡਿਆਂ ਤੋਂ ਲੜਨਾ ਪੈਣਾ ਵਾ ਸਾਨੂੰ ਪਾਣੀ ਦੀ ਘੋਟ ਨਾ ਮਿਲੇ ਤਦ ਵੀ ਲੜਨਾ ਪੈਣਾ ਵਾ ਸਾਨੂੰ ਬਹੁਤ ਵੱਡੀ ਲੜਾਈ ਜਿਹੜੀ ਆ ਓਨਲੇ ਸਮਝ ਦੇਣੀ ਪੈਣੀ ਆ ਕਿਉਂਕਿ ਦੇਸ਼ ਦੇ ਹਾਕਮਾਂ ਨੇ ਪੂਰੀ ਤਰ੍ਹਾਂ ਮਾਨ ਬਣਾ ਲਿਆ ਵਾ ਵੀ ਇਥੋਂ ਨਸਲਾਂ ਫਸਲਾਂ ਦਾ ਖਾਤਮਾ ਕਰਕੇ ਅਡਾਨੀਆਂ ਬਾਨੀਆਂ ਦੇ ਕਾਰਪੋਰੇਟਰਾਂ ਦੇ ਹਵਾਲੇ ਦੇਸ਼ ਕਰਨਾ ਵਾ ਇੱਕ ਦੇਸ਼ ਇੱਕ ਮੰਡੀ ਦਾ ਸੁਪਨਾ ਲੈ ਰਿਆ ਸੋ ਆ ਜਿਹੜੇ ਸਿੱਧੇ ਹੋ ਕੇ ਲੱਤਾਂ ਦੇ ਖੋਲੋ ਵੀ ਨਹੀਂ ਸਕਦੇ ਇਹਨਾਂ ਯੋਧਿਆਂ ਨੂੰ ਅਸੀਂ ਸਲੂਟ ਕਰਦੇ ਆ ਕਿਉਂਕਿ ਜਦੋਂ ਇਹੋ ਜਿਹੇ ਯੋਧੇ ਜਾਂਬਾਜ ਜਿਹੜੀ ਲੜਾਈ ਦੇ ਵਿੱਚ ਆ ਜਾਣ ਅਸੀਂ ਕਹਿੰਨੇ ਆ ਮੋਦੀ ਕੀ ਅਮਿਤ ਸ਼ਾ ਕੀ ਇਹਨਾਂ ਦੇ ਬਾਪ ਵੀ ਆ ਜਾਣ 140 ਕਰੋੜ ਭਾਰਤੀਆਂ ਦਾ ਹੱਕ ਨਹੀਂ ਖੋ ਸਕਣਗੇ ਹਰ ਹਾਲ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ ਕਿਉਂਕਿ ਆ ਹੀਰੇ ਅੰਦੋਲਨ ਦੇ ਵਿੱਚ ਨਾਲ ਖੜੋਤੇ ਆ ਤੁਹਾਨੂੰ ਘਰੀ ਬੈਠਿਆਂ ਨੂੰ ਅਪੀਲ ਵਾ ਮਬਾਰਕ ਆ ਤੁਸੀਂ ਏਸ਼ੀਆ ਦਾ ਨਿਗ ਮੰਨੋ ਪਰ ਵਾਦਾ ਕਰਦੇ ਆ ਤੁਹਾਡੇ ਨਾਲ ਜਿੰਨੀ ਦੇਰ ਕਹੋਗੇ ਲੜਾਈ ਦੇਾਂਗੇ ਜਿਹੋ ਜਿਹਾ ਕਹੋਗੇ ਲੜਾਂਗੇ ਅੰਤ ਤੱਕ ਲੜਾਂਗੇ ਜਦੋਂ ਤੱਕ ਜਿੱਤ ਜਿੱਤ ਕੇ ਤੁਹਾਡੀ ਤਲੀ ਦੇ ਉੱਤੇ ਨਾ ਟਕਾ ਦਈਏ ਸੋ ਧੰਨਵਾਦ ਸਾਰਿਆਂ ਵੀਰਾਂ ਦਾ ਪੈਣਾ ਭਰਾਵਾਂ ਦਾ ਔਰ ਇਹਨਾਂ ਯੋਧਿਆਂ ਨੂੰ ਮੈਂ ਫੇਰ ਮੁਬਾਰਕਵਾਦ ਦਿਨਾ ਵਾ ਕਿ ਇਹਨਾਂ ਨੇ ਫਿਰੋਜ਼ਪੁਰ ਜ਼ਿਲ੍ਹੇ ਵੱਲੋਂ ਆਪਣੀ ਵਾਰੀ ਲਵਾਉਂਦਿਆਂ ਅਸਵਾਲਾ ਖਡੂਰ ਦੋਵੇਂ ਯੋਧੇ ਹੀਰੇ ਖੜੇ ਨੇ ਆਪਣੇ ਸਰੀਰ ਭਾਵੇਂ ਦੋਹਾਂ ਦੇ ਨਕਾਰਾਂ ਨੇ ਪਰ ਦੇਸ਼ ਅਪਾਜਨਾ ਹੋ ਜਾਵੇ ਦੇਸ਼ ਵੇਕਣਾ ਜਾਵੇ ਉਹਨੂੰ ਬਚਾਉਣ ਵਾਸਤੇ ਇਹ ਲੜਾਈ ਦੇ ਮੈਦਾਨ ਦੇ ਵਿੱਚ ਨੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ